ਮੇਰੇ ਕੋਲ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰਿਆਂ ਦੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਇਲੈਕਸ਼ਨ ਲੜ ਰਹੇ ਉਹ ਆਏ ਐ ਮਨ ਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅਕਬੀਰ ਅਬਰਪ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮਨ ਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਮੈਂ ਤੁਰ ਕੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਕੇ ਇਹ ਕਹਿੰਦੇ ਵੀ ਜੇ ਮੈਂ ਚਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਜੀ ਮਾਣੇ ਨੂੰ ਸਤਿ ਸ਼੍ਰੀ ਅਕਾਲ ਤੁਮ ਬਾ ਆ ਕੇ ਸਪੋਰਟ ਦੇ ਦਿੱਤੀ ਜੀ ਤੁਹਾਨੂੰ ਜੀ ਹਾਰ ਜਿੱਤਾ ਰੱਬ ਦੇ ਹੱਥੀਆ ਭਲੇ ਹੋਰ ਅਬ ਆਪਣੇ ਕੋਲ ਅਹਾਰ ਜਿੱਤਾ ਸਭ ਤੋਂ ਪਹਿਲਾਂ ਮੈਂ ਗੰਗਾ ਜੀ ਬਾਈਪੁਰ ਜੀ ਕੋ ਖਾਲਤਾ ਬਾਈਪੁਰ ਜੀ ਫਤ ਜੈ ਪੀ ਜੈ ਪਰ ਜੈ ਤੁਮਨ ਬਾ ਜੈ ਗੁਰੂ ਨਾਨਕ ਦਾ ਅੰਤ ਸਿਰ ਬਿਦਾਸ ਹਮਾਰੇ ਹਲਾ ਜੀਆ ਗੋਸਵਾਤ ਖੁਸ਼ੀਆਂ ਦਾ ਬਦਾ ਪਰਾ ਸਭ ਨੂੰ ਖਿਸ਼ਟ ਕਰਦੇ ਹਾਂ ਨਮਨ ਕਰਨਾ ਤੇਰੀ ਸ਼ਾਨ ਮੇਰੇ ਬੱਚੋ ਜਿਕਰਾ ਮਾਂ ਚਿੰਦਪੁਨੀ ਦਾ ਬਹੁਤ ਸਾਰੇ ਦਰਦਾਰੀ ਜੈ ਲਿਖੋ ਜੀ ਅਸੀਂ ਦਿੱਤੇ ਗਏ ਰਾਤਾਂ ਕੇ ਆਪਣੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਏ ਐ ਸਾਰਾ ਕੁਝ ਹੋ ਗਿਆ ਸੀਗਾ ਤੇ ਅੱਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕੰਦੀ ਸਿੰਘ ਪਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਪਾਜੀ ਉਸ ਤੋਂ ਬਾਅਦ ਆ ਯਾਰ ਮੈਂ ਮਿਲ ਕੇ ਆਣਾ ਪਾਈ ਮੇਰੇ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਭੜ ਗਿਆ ਸਾਰਾ ਕੁਝ ਨਿਭੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੇ ਜਿਹਾ ਪਹਿਲਾਂ ਆਪਾਂ ਇਨਸਾਨਾਂ ਲਈ ਇਲੈਕਸ਼ਨ ਦੇ ਬਾਅਦ ਨਹੀਂ ਗੱਲਾਂ ਕਿਉਂਕਿ ਜੇ ਕਿਸੇ ਦੇ ਦੁੱਖ-ਦਰਦ ਨਹੀਂ ਬਣਾਇਆ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਨਹੀਂ ਇਲੈਕਸ਼ਨ ਨਹੀਂ ਗੰਨਦਾ ਇਹ ਬਸ ਆਹ ਤਾਂ ਪਹਿਲਾਂ ਪਿਆਰ ਕਰਦਾ ਹੁੰਦਾ ਮੇਰੇ ਘਰ ਦੇ ਬੜੇ ਹਨਾਨਾ ਕਿ ਯਾਰ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਵੀ ਸੌਂਦਾ ਸੀਗਾ ਉਹ ਕਿਹਨਾਂ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਬੰਦਾ ਸੀਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਅਜਿਓ ਬੰਦਾ ਕਿੰਨਾ ਮੈਂ ਨਹੀਂ ਲੰਨਾ ਯਾਰ ਬੜੀ ਉਸ ਮੇਰੇ ਘਰ ਦੇ ਨੂੰ ਗੱਲ ਖਤਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋਗੀ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਨਾ ਨਹੀਂ ਮੈਂ ਕਿਹਾ ਵੀ ਲੜાડ ਗਿਆ ਮੈਂ ਖਾ ਗਿਆ ਮਨ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਤਾਨੂ ਕਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਲ ਇੱਕ ਹੋਰ ਕਾਰੋਬਾਰ ਉਹ ਖੋਲਣਾ ਨੂੰ ਉਹਦੇ ਵਿੱਚ ਲੋਕਾਂ ਦੇ ਸਾਹਮਣੇ ਆਉਂਗਾ ਜਾਂ ਆਪਣੀ ਫਿਲਮੀ ਗਾਣਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ ਗਾਣਾ ਆਇਆ ਉਹ ਪੁਰਾਣਾ ਛੇਤੀ ਲੋਂ ਚੰਦਰੀ ਉਹ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਪਿੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ ਜੇ ਤੁਹਾਡੇ ਹੁਕਮ ਉਤੇ ਦਸਾਣਾ ਸਮਰ ਹੈ ਤਾਂ ਸਸ ਮੈਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਬਿਨ ਦਾ ਆਡਰ ਤੇ ਵਾਂਛੇ ਬਚਾਉਣਾ ਮੁਸ਼ਕਲ ਹੋ ਗਿਆ ਨਸ਼ਿਆਤੀ ਆਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ੜ ਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਉਹ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋਵਾਰੇ ਤੋਂ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ ਜਿੱਧਰ ਦੇਖਾਂ ਉਂਦਰ ਹੁੰਦੀ ਤੱਕੇ ਈ ਸ਼ਾਈਏ ਹੀਰ ਸੇਫ ਨੀ ਜਾਂਦੀ ਮਿੱਤਰਾ ਹੀਰ ਸੇਫ ਨੀ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਾ ਡਿਕਾਰੇ ਤੋਂ ਵੇਖ ਭਗਤ ਸਿੰਘ ਅੱਜ ਦੀ ਸੋਚ ਚੰਨੀ ਸਾਹਿਬ ਦੀ ਹੈ ਜੀ ਪਰ ਚੰਨੀ ਸਾਹਿਬ ਜਿੱਦਾਂ ਦੇ ਕੰਮ ਕਰਦੇ ਜੀ ਸਾਡੇ ਇਦਾਂ ਦੇ ਨਿਮਾਂਦੇ ਅੱਗੇ ਜਾਣ ਚਾਹੀਦੇ ਤੇ ਕਿਉਂਕਿ ਚਿੱਤਰ ਵੀ ਜਾਂਦਾ ਹੀ ਮੈਨੂੰ ਕੋਈ ਆਵਾਜ਼ ਆਉਂਦੀ ਚੰਨੀ ਸਾਹਿਬ ਦੇ ਚਿੱਤਰ ਨਹੀਂ ਜਿੱਦਾਂ ਕੋਟਾ ਮੁੰਡਿਆ ਯਾਰ ਮੈਂ ਕਹਦੀ ਆਪੋ ਮੇਰੇ ਨਾਮ ਤੇ ਇੱਕ ਵੋਟ ਮੈਨੂੰ ਪਾ ਦੋ ਜਿੱਤੋ ਜੇ ਕਰਦੀ ਆ ਪੰਜ ਚਾਰ ਉਧਰ ਪਾ ਦੋ ਕੋਈ ਯਾਰ ਜਿੱਤ ਲੈਣਾ ਉਹ ਤੇ ਸਭ ਵਧੀਆ ਬੰਦੇ ਆ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਅਸੀਂ ਘੱਟ ਘੱਟ 5-6 ਲੱਖ ਤੋ ਹਾਰਾਂਗੇ ਜਦੋਂ ਲੀਡਰ ਜਦੋਂ ਨਾ ਪਾਦੇ ਉਹਨੇ ਕਿਹਾ ਮੈਨੂੰ ਚੇ ਲੱਗਦਾ ਚੰਨੀ ਸਾਹਿਬ ਦੀ ਛੱਤਰ ਵਾਲਾ ਬਹੁਤ ਇੰਟੈਲੀਜੈਂਟ ਬੰਦਾ ਹੈ ਅੱਛਾ ਲੀਡਰ ਵੀ ਉਹ ਚੰਨੀ ਸਾਹਿਬ ਨੂੰ ਮੈਨੂੰ ਚੇ ਲੱਗਦਾ ਆ ਟੀਨੂ ਅਸੀਂ ਤੇ ਨੁਕਰਾਰ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨੇ ਆਹ ਹੋ ਸਕਦਾ ਹੋ ਨਹੀਂ ਸਕਦਾ ਪੱਕਾ ਹੈ ਇਹਦੀ ਉਹ ਬੋਟਾ ਬਦਲਣੀਆਂ ਸਿਰਫ ਮੇਰੀ ਇਹਨੇ ਬੋਟ ਬਦਾਣੀਆਂ ਹੋਰ ਕਿਤੇ ਨਹੀਂ ਮੈਨੂੰ ਹੀ ਇਹੇ ਤਾਂ ਉਹ ਸਾਡੇ ਪੰਜਾਬ ਦੇ ਸੀਆ ਉਹ ਫਿਰ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਟੋਟਾ ਪੈਣ ਤੇ ਨਾ ਪੈਣਾ ਆਪਣੀ ਖਤਰ ਤੇ ਨਹੀਂ ਆਦ ਨੀ ਜੀ ਮੈਂ ਅੰਦਰ ਜੀ ਮਨਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਇਹ ਪਹਿਮ ਲਾ ਪੈ ਮੈਂ ਨਾ ਮੈਂ ਕਹਿੰਦਾ ਮੈਂ ਕਹਿੰਦਾ ਖੜਾ ਹੋ ਕੇ ਖੜਾ ਤੇ ਜੀ ਮੈਂ ਉਹ ਜਾਂਦੇ ਅੱਜ ਮੈਂ ਕਹਿੰਦਾ ਜੋਦੜਾ ਸਮਾਜ ਦਾ ਚੱਕ ਲੋ ਬੜਾ ਕਹਿੰਦੇ ਮਤਲਬ ਹੋਇਆ ਕੀ ਮੈਂ ਕਿਹਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤੇ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜਿਹਨਾਂ ਤੇ ਕਦਾ ਜਿੱਤ ਗਿਆ ਮੈਂ ਖਾ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕਿਰਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਜਿਹੋ ਤੇ ਆ ਜਿਹਦਾ ਸਟੈਂਡ ਹੈ ਇੱਕ ਸਟੈਗਰ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣਾ ਜਿਹਦਾ ਤੁਸੀਂ ਆਪਣਾ ਦੇਖੋ ਆਪਣਾ ਦੇਖੋ ਇਹਨਾਂ ਮੈਂ ਉਹ ਕਹਿੰਦੇ ਤਿੰਨ ਮਹੀਨਾ ਮੈਂ ਫੇਟ ਮੋਟਾਣੀ ਇੱਕ ਬੰਦਾ ਬੜਾ ਭਲਾ ਮਾਸਾ ਰਬਦਾ ਬੰਦਾ ਸੀਆਈਡੀ ਅਫਸਰ ਆ ਉਹਤ ਵਧੀਆ ਖੰਡ ਬੰਦਾ ਉਹ ਕਹਿੰਦਾ 15000 ਰੁਪਏ ਤੇ ਗੱਡੀ ਮੇਰੇ ਨਾਲ ਤਿੰਨ ਮਹੀਨਾ ਵੱਸੇ ਨਾਲ ਉਸ ਨਾਲ ਬਗਲਾ ਕਸਾ ਪੈਸੇ ਨੂੰ ਦੇ ਦਿਓ ਅਗਰ ਸਹੀ ਮੈਂ ਰਾਮਨਾ ਪ੍ਰੋਜੈਕਸ਼ਨ ਨਹੀਂ ਰਹਿਣਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਨੇ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰਿਆਂ ਲੜਾਈ ਕਰਦਾ ਨਾ ਜਦੋਂ ਆਪਣੇ ਦਰਕਾਰ ਹੋ ਜਾਂਦਾ ਆਪਣੇ ਧੋਖੇ ਕਿੰਨੇ ਕਰਦਾ ਪੇਟੀ ਲੰਕਾ ਕਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਂਦੇ ਤੇ ਮੈਨੂੰ ਪਤਾ ਨਹੀਂ ਮੈਂ ਕਹਿੰਦਾ ਯਾਰ ਅੱਜ ਤੱਕ ਵਾਅਦਾ ਖਤਮ ਕਿਦੇ ਵਾਸਤੇ ਕਰ ਰਿਆ ਸੀ ਜਿਨ੍ਹਾਂ ਵਾਸਤੇ ਸੀ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਖੋਜ ਕਰ ਰਹੇ ਸੀ ਉਹਦਾ ਸੱਚੇ ਨਕਾਰ ਵਾਲੀ ਨੇ ਦੋ ਬਾਈ ਘਰ ਵਾਲੇ ਨੇ ਕਰਦੇ ਅੱਜ ਕਹੀਏ ਮੈਂ ਦੋ ਜੱਟ ਕੇ ਪੈ ਨਹੀਂ ਨਹੀਂ ਲੈ ਫੋਟੋ ਵੀ ਕਰਾਈਆ ਪੁੱਤ ਨੇ ਨਹੀਂ ਜੀ ਇਤਨਾ ਫੋਟੋ ਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਭਾਈ ਜੰਨੀ ਨੇ ਪਾਈਏ ਨਹੀਂ ਇਹ ਸਹੀ ਗੱਲ ਇਹ ਨਹੀਂ ਜਾ ਕੇ ਚੇਚਾ ਜੀ ਬਦਾਰੇ ਗੱਲ ਕਰਨੇ ਅੰਮ੍ਰਿਤ ਸਰ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸਿਕਮੋਜੀ ਦਾ ਕੀ ਉਹ ਮੇਨ ਮੁਕਾਬਲਾ ਕਰਦਾ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਵਿਦਵਾਨਾਂ ਵਾਸਤੇ ਡੈਕਰਾ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਮੈਂ ਬਰਨਾਲਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੇਨਾਂ ਸ਼ਨੀਵਾਰ ਛੁੱਟੀ ਐਤਵਰ ਛੁੱਟੀ ਸੋਮਵਾਰ ਨੂੰ ਪੀਓ ਤੇ ਪਤਨੇ ਜੈਲੀ ਕਰ ਦਿੱਤੀ ਚੈਂ ਦੇ ਮੂਰੇ ਉਹਨਾਂ ਨੇ ਬੰਦ ਨਹੀਂ ਫੜਦੇ ਮੰਗਲਵਾਰ ਦਾ ਪੈੜ ਭਰਨ ਆ ਗਿਆ ਛਾਰ ਦਿਨ ਤੱਕ ਇਹ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਕਲਾਵਾਂਗੇ ਅਸੀਂ ਫੈਲ ਲਾ ਕੇ ਮੈਂ ਤੇ ਇਹਨਾਂ ਦਾ ਵਕੀਲ ਤੇ 10 ਬੰਦੇ ਬਾਹਰ ਖੜੇ ਆ ਚਲੋ ਇਥੇ ਦਾ ਸਿਸਟਮ ਕੁਝ ਹੋਰ ਆ ਉਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਲ ਮਿਲ ਜੂਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਾab ਕਿਤੇ ਮੈਂ ਯਾਰ ਮੈਂ ਤਾਂ ਯਾਰ ਬਹੁਤ ਗਲਤੀ ਹੋ ਗਈ ਅੱਜ ਇਦਾਂ ਵੱਡਾ ਨਹੀਂ ਰਿਸਕ ਲਾ ਸੀਗਾ ਉਹ ਛੋਟੇ ਛੋਟੇ ਰਿਸਕ ਲੈ ਕੇ ਪਰ ਜ਼ਿੰਦਗੀ ਤੇ ਇਦਾਂ ਵੱਡਾ ਰਿਸਕ ਲੈਣ ਤੋਂ ਬਾਅਦ ਵੀ ਇੱਕ ਜ਼ਿੰਦਗੀ ਤੋਂ ਸਮਝ ਮਿਲ ਗਈ ਆ ਵੀ ਹੁਣ ਨਹੀਂ ਦੰਗਣਾ ਆਪਾਂ ਤਾਂ ਇੱਕ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣਨ ਦਾ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਕੁਝ ਅਈ ਉਸ ਬਾਰੇ ਸੀ ਨਾ ਮੋਦੀ ਨੇ ਮੁੱਖ ਰਾਜਨ ਅ ਜਿ ਬੋਖੀ ਉਹਨੇ ਵੀ ਉੱਥੇ ਵਿਚਾਰੇ ਨਾ ਦੇਖੋ ਜੀ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ਕ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਮਲਾ ਤੇ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਅਰਦਾਸ ਸਮਾਜ ਮਹਾਸ਼ਾ ਸਮਾਜ ਸਾਰੇ ਕਬੀਰ ਸਮਾਜ ਸਾਰੇ ਸਮਾਜ ਕੱਚੇ ਰਹੇ ਇਸੇ ਲਈ ਸਮਾਜ ਦਾ ਜੋ ਇਹ ਕੰਮ ਹੈ ਕਿ ਜਿੱਦਾਂ ਜੋ ਕਾਗਜ਼ ਸੀਗਾ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰ ਕੋਈ ਚੱਲਦੀ ਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਖਤਮ ਹੋ ਜਾਣੀ ਹੈ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਹਨਾਂ ਤੇ ਕਹਿੰਦਾ ਯਾਰ ਸਾਰੇ ਲੋਕੀ ਬਾਹਰ 200 ਬੰਦਾ ਫਾਇਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀ だっ ਪਰਦ ਕਿ ਨਹੀਂ ਗੱਲ ਨਹੀਂ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਤੇ ਔਰ ਤੁਹਾਨੂੰ ਜਿੰਦਾਬਾਦ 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 ਚਰਨ ਜੀ ਚਨੀ ਜੀ ਜਿੰਦਾਬਾਦ ਅੱਜ ਸੀਨਾ ਆਵਾ ਚਰਨ ਜੀ ਚਨੀ ਜੀ ਅਹੀਂ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਸੋਨੀਆ ਕਾਂ ਜੀ ਤੇ ਫੇਰ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤ ਦੀ ਅਰਦਾਸ ਕਰਾਂਗੇ ਔਰ ਸੋਨੀਆ ਗਾਦੀ ਜੋ ਕਹਾਂਗੇ ਰਾਹੁਲ ਗਾਦੀ ਨੇ ਜੋ ਕਹੇ ਵੀ ਸਾਡੇ ਸੀਐਮ ਸਾਹਿਬ ਤੇ ਦੁਆ ਕਰਿਆ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਾ ਕਰ ਉੱਠੀ ਗੱਲ ਚੰਨੀ ਸਾਹਿਬ ਕਰਨਗੇ ਮਸਲੇ ਹਲ